ਹੋਰ ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਆ।
ਕਾਹਦੀ ਘਬਰਾਹਟ ਹੋ ਗਈ?
ਘਬਰਾਹਟ ਮੇਰੇ ਸਿਰ ਨੂੰ ਐਂ ਲੱਗਦਾ ਕੁਛ ਚੜ੍ਹੀ ਜਾਂਦਾ, ਜਿਵੇਂ ਸਿਰ ਨੂੰ ਕੁਛ ਚੜ੍ਹਦਾ ਹੁੰਦਾ ਮੇਰੇ ਤਾਂ।
ਕੀ ਚੜ੍ਹ ਗਿਆ ਤੇਰੇ?
ਰਹਿਣ ਦੇ ਉੱਥੇ ਤੀਵੀਆਂ ਦੇਖਣ ਨੂੰ, ਮੈਨੂੰ ਪਤਾ ਇੱਕ ਚੜ੍ਹਦੀ ਐ, ਇੱਕ ਉਤਰਦੀ ਐ, ਬੱਸਾਂ ਤੇ ਤੀਵੀਆਂ ਹੀ ਦੇਖੀ ਜਾਂਦਾ। ਐਂ ਨੀ ਤੇਰਾ ਕੋਈ ਰਿਸ਼ਤਾ ਕਰਦਾ, ਨਾ ਕੋਈ ਪੱਟੀ ਜਾਵੇ।
ਸੱਚ ਚ।
ਤੇਰਾ ਦਿਓਰ ਕਰਦਾ ਨੀ?
ਕਰਦਾ।
ਤੂੰ ਸਾਰੀ ਉਮਰ ਉਹਨੂੰ ਕੀ ਕਹਿਣਾ, ਨਾ ਵਿਆਹਿਆ, ਤੂੰ ਆਪਦੇ ਜੋਗਰਾ ਰੱਖਿਆ।
ਰਿਹਾ ਭੈਣੇ, ਮੈਂ ਤਾਂ ਹਿੱਕ ਦੇ ਜ਼ੋਰ ਤੇ ਰੱਖਿਆ ਭੈਣੇ, ਹਿੱਕ ਦੇ ਜ਼ੋਰ ਤੇ।
ਹਾਂ, ਇੱਜ਼ਤ ਵੀ ਲਹਾਈ ਤੂੰ ਆਪਦੀ।
ਲਹਾਈ ਹੈ ਭਾਈ, ਲਹਾਈ ਹੈ, ਫਿਰ 2 ਕਿੱਲੇ ਦਿੱਤੇ ਵੀ ਨੇ ਮੈਨੂੰ।
ਹਾਂ।
ਹਾਂ।
ਗੋਲ ਗੱਪੇ ਲਿਆ ਕੇ ਰੱਖ।
ਸਪਰੇਅ ਲਿਆਇਆ ਮੈਂ।
ਹੈਂ?
ਗੋਲ ਗੱਪੇ ਤਾਂ ਭੁੱਲ ਆਇਆ।
ਬਸ ਬਹਿ ਜਾ, ਬੈਬਤਾਂ ਕਰਦਾ, ਦਿਖਾ ਤਾਂ ਸਹੀ, ਲਿਫਾਫਾ ਫੜਾ ਉਰੇ।
ਸੱਚੀ? ਹਾਂ।
ਚੁੱਪ ਕਰਕੇ ਗੁੱਦਰ ਨੂੰ ਵਿਆਹ ਦੇ, ਮੈਂ ਤੈਨੂੰ ਦੱਸਾਂ, ਹੁਣ ਤਾਂ ਲੋਕਾਂ ਨੇ ਵੀ ਗੱਲਾਂ ਬਣਾਉਣ ਲੱਗ ਗਏ ਲੋਕ ਵੀ।
ਉਹ ਯਾਰ, ਗੱਲ ਮੈਂ ਕੀਤੀ ਸੀ।
ਮਾਸੀ ਨੇ ਅੱਜ ਚੱਬ ਚੱਬ ਗੱਲਾਂ ਕਰੀਆਂ।
ਬੜਾ ਯਾਰ, ਅੱਜ ਝੋਨੇ 'ਚ ਦਵਾਈ ਸਿੱਟਣੀ ਸੀਗੀ ਤੇ ਬਾਈ ਫੇਰ ਲੜੂਗਾ, ਗਏ ਨਹੀਂ ਅੱਜ। ਉਹ ਕੀ ਹਾਲ ਹੈ ਜੀਵਨਾ?
ਵਧੀਆ ਵਧੀਆ ਬਾਈ।
ਹੋਰ ਠੀਕ ਹੈ?
ਠੀਕ ਹੈ, ਵਧੀਆ।
ਤੇ ਆ ਜਵਾਕ ਜਾ ਓਏ?
ਇਹ ਜਵਾਕ ਆਪਣੀ ਹੈ।
ਅੱਛਾ ਕਿ?
ਹਾਂ।
ਉਹ ਵਿਆਹ ਹੋ ਗਿਆ ਤੇਰਾ?
ਤੇ ਹੋਰ।
ਅੱਛਾ।
ਤੂੰ ਹਲੇ ਕਰਵਾਇਆ ਨਹੀਂ?
ਮੈਂ ਤਾਂ ਕਰਵਾਇਆ ਨਹੀਂ ਯਾਰ ਅਜੇ।
ਬੁੱਢਾ ਤਾਂ ਹੋ ਗਿਆ ਬਾਈ, ਤੂੰ ਬਾਅਦ ਕਦੋਂ ਕਰਾਏਂਗਾ?
ਉਹ ਕਰਾਵਾਂਗੇ।
ਅੱਛਾ।
ਹੋਰ ਠੀਕ ਹੈ?
ਵਧੀਆ ਵਧੀਆ।
ਲੈ, ਆ ਗਿਆ ਜੋਗਰਾਜ। ਪਾ ਕੇ ਚਿੱਟੇ ਤੁਰਿਆ ਫਿਰਦਾ, ਕਿੱਧਰੋਂ ਆਇਆ ਓਏ ਤੂੰ?
ਇੱਥੇ ਸੀ ਬਾਈ, ਕਿਵੇਂ ਸੀ?
ਇੱਥੇ ਹੀ ਕਰਦੇ ਤੈਨੂੰ ਕਿ ਖੇਤ ਵਗ ਜੀ।
ਉਹ ਖੇਤ ਨਾ ਮੈਂ ਥੋੜਾ ਜਿਹਾ ਉਲਝ ਗਿਆ, ਖੇਤ ਤਾਂ ਜਾਣਾ ਸੀਗਾ।
ਤੂੰ ਤਾਂ ਪੁੱਤ ਬਾਹਲਾ ਉਲਝਿਆ, ਤੂੰ ਥੋੜਾ ਨਹੀਂ ਉਲਝਿਆ, ਮੈਨੂੰ ਦੱਸਿਆ ਸਾਰਿਆਂ ਨੇ, ਟੋਬੇ ਤੇ ਹੀ ਕਰਦਾ ਹੁੰਦਾ।
ਟੋਬੇ ਤੇ ਮੈਂ ਕੀ ਕਰਨਾ ਸੀਗਾ?
ਟੋਬੇ ਤੋਂ ਫੇਰ ਅੱਡੇ ਤੇ ਜਾਣਾ, ਤੂੰ ਦਿਮਾਗ ਖਰਾਬ ਆ ਤੇਰਾ?
ਕੌਣ ਕਹਿੰਦਾ ਤੈਨੂੰ, ਕੀ ਹੋ ਗਿਆ?
ਕੀ ਹੋ ਗਿਆ ਫੇਰ? ਤੂੰ ਉਹਨਾਂ ਦੇ ਮੇਲ ਗਿਆ ਮਾਰ ਕੀ ਕਰਦਾ ਸੀ?
ਉਹ ਮੈਂ ਕਿਹੜੇ ਮੇਲ ਗੇਲ ਮਗਰ ਗਿਆਗਾ?
ਤੇ ਮੈਨੂੰ ਦੱਸਿਆ ਉਹਨੇ ਚੇਤੂ ਤਾਏ ਨੇ।
ਕੀ ਕਹਿੰਦਾ?
ਕਹਿੰਦਾ ਕਿ ਮੇਲ ਗੇਲ ਮਾਰ ਤੁਰਿਆ ਫਿਰਦਾ।
ਓਏ ਹਾਏ ਓਏ ਰੱਬਾ, ਤੂੰ ਉਹਦੇ ਮਗਰ ਕਿਉਂ ਲੱਗਦਾ, ਚੁਗਲਖੋਰ ਦੇ ਮਗਰ ਯਾਰ? ਉਹਦਾ ਤਾਂ ਕੰਮ ਹੀ ਚੁਗਲੀਆਂ ਕਰਨਾਗਾ।
ਚੁਗਲਖੋਰ ਤਾਂ
ਪਿੰਡ 'ਚ 20 ਘਰ ਤਾਂ ਉਹਨੇ ਲੜਵਾਤੇ।
ਮੈਨੂੰ ਆ ਤਾਈ ਵੀ ਕਹਿ ਕੇ ਗਈ ਆ ਹੁਣ ਕਿ ਤੁਹਾਡੇ ਵਾਲੇ ਨੂੰ ਮਾੜਾ ਜਿਹਾ ਸਮਝਾ ਲਓ, ਕੋਈ ਸ਼ਰਮ ਸ਼ੁਰਮ ਮੰਨ ਲਿਆ ਕਰ।
ਉਹ ਤਾਈ ਨੂੰ ਮੈਂ ਕੀ ਕਹਿਤਾ?
ਕੀ ਪਤਾ ਕੀ ਕਹਿਤਾ ਕਿ ਕੋਲੇ ਕੱਸਦਾ ਫਿਰਦਾ ਰਹਿੰਦਾ ਲੋਕਾਂ ਦੇ।
ਕਮਾਲ ਆ ਯਾਰ, ਹੁਣ ਗਲੀ ਤੇੜੇ ਤੇ ਵਿਹੜੇ 'ਚ ਤਾਂ ਜਾਣਾ ਹੀ ਯਾਰ, ਲੰਘਣਾ ਟੱਪਣਾ ਤਾਂ ਹੈਗਾ ਹੀ ਐ।
ਫਿਰ ਖੇਤ ਜਾਂਦੇ ਨੂੰ ਕੀ ਹੁੰਦਾ ਤੈਨੂੰ?
ਉਹ ਖੇਤ ਮੈਂ ਨਾ ਥੋੜਾ ਜਿਹਾ ਉਲਝ ਗਿਆ, ਮੈਨੂੰ ਕੰਮ ਸੀਗਾ ਕੋਈ।
ਕੀ ਕੰਮ ਸੀ? ਕੰਮ ਹੀ ਪੁੱਛਦਾ ਮੈਂ।
ਕੰਮ ਮੈਂ ਨਾਲੇ ਤਾਂ ਮੋਟਰਸਾਈਕਲ ਸਮਰਾ ਕੇ ਲਿਆਉਣਾ ਸੀਗਾ।
ਅੱਛਾ।
ਤੇ ਉਹ ਗਾਹਾਂ ਗਿਆ ਮੈਂ ਅੱਡੇ ਤੇ, ਉਹ ਹੈ ਹੀ ਨਹੀਂ ਸੀਗਾ।
ਅੱਡੇ ਵਾਲੀ ਤਾਂ ਗੱਲ ਆ, ਉਹ ਵੀ ਤਾਂ ਗਲਤ ਆ ਨਾ।
ਉਹ ਫਿਰ ਮੈਂ ਤਾਂ ਮੋਟਰਸਾਈਕਲ ਦਾ ਪਤਾ ਲੈਣ ਗਿਆ ਸੀ, ਸਮਰਾਉਣਾ ਸੀ, ਤਾਂ ਗਿਆ ਸੀ ਅੱਡੇ ਤੇ।
ਗੱਲ ਸੁਣ ਲੈ ਧਿਆਨ ਨਾਲ, ਮੈਂ ਕਿਸੇ ਨੂੰ ਬੰਦੇ ਨੂੰ ਪੁੱਛਿਆ ਰਿਸ਼ਤੇ ਬਾਰੇ ਤੇਰੇ।
ਅੱਛਾ।
ਤੇ ਰੁਪਈਏ 40,000 ਮੰਗਦਾ।
ਤੇ ਫਿਰ ਦੇ ਦੇ।
ਦੇ ਦੇ ਨਹੀਂ, ਮੈਂ ਤਾਂ ਤੇਰੇ ਖਾਤੇ 'ਚ ਦੇਊਂਗਾ।
ਉਹ ਮੇਰੇ ਖਾਤੇ 'ਚ ਕਿਹੜੀ ਡੂਮਣੀ ਸੂੰਦੀ ਹੈਗੀ, ਤੇਰੇ ਕੋਲ ਤਾਂ ਸਭ ਕੁਝ ਹੈਗਾਗਾ।
ਯਾਰ ਫਿਰ ਮੈਂ ਆਪਦੇ ਖਾਤੇ 'ਚ ਕਦੋਂ, ਰਿਸ਼ਤਾ ਤੇਰਾ ਹੋਣਾ।
ਓਏ ਹੈ ਓਏ, ਮੈਂ ਤਾਂ ਕਦੇ ਕੁਝ ਮੰਗਿਆ ਨਹੀਂ ਤੇਥੋਂ ਯਾਰ, ਸਾਰਾ ਕੁਝ ਤੇਰੇ ਕੋਲ ਹੀ ਹੈ, ਤੂੰ ਹੀ ਦੇਂਗਾ ਹੁਣ।
ਸਾਰਾ ਹੀ ਕੁਛ ਨੂੰ ਤਾਂ ਤੂੰ ਐਂ ਗੱਲਾਂ ਕਰਦਾ ਜਿਵੇਂ ਆਪਣੇ ਕੋਲ 100 ਕਿੱਲਾ ਹੁੰਦਾ, ਰੋਟੀ ਪਾਣੀ ਤਾਂ ਮਸਾਂ ਚੱਲਦਾ।
ਲੈ ਫਿਰ ਹੁਣ
ਕੰਮ ਕਰ ਕੋਈ 40,000 ਦਾ ਕੋਈ ਕਰ ਲੈ ਜੁਗਾੜ।
ਉਹ ਬਾਈ ਯਾਰ ਕੰਮ ਕਰਦੇ ਤਾਂ ਹੈਗੇ ਆ ਯਾਰ, ਹੁਣ ਇਦੂ ਉੱਤੇ ਕੀ ਹੁਣ ਆਪਾਂ ਬੈਂਕ ਲੁੱਟ ਲਗੇ?
ਯਾਰ ਆ ਤਾਂ ਮੈਂ ਹੀ ਕਰੀ ਜਾਂਦਾ ਖੇਤੀ ਵਾਲਾ, ਕੋਈ ਹੋਰ ਐਕਸਟਰਾ ਕਰ ਲੈ ਜੀਤ ਬਣ ਜੇ ਕੁਛ।
ਅੱਛਾ, ਸਾਈਡ ਬਿਜ਼ਨਸ ਕਰ ਗਏ।
ਤੇ ਹੋਰ।
ਕੋਈ ਨਹੀਂ, ਫਿਰ ਦੇਖਾਂਗੇ, ਤੂੰ ਕਿਹੜਾ ਗੱਲ ਤਾਂ ਕਰ।
ਤੇ ਜਦੋਂ ਨੂੰ ਦੇਖੇਗਾ ਉਦੋਂ ਤੇਰੇ ਰਿਸ਼ਤਾ ਹੀ ਟੱਪ ਜੂ।
ਉਹ ਨਹੀਂ ਟੱਪਦਾਗਾ, ਤੂੰ ਗੱਲਬਾਤ ਤਾਂ ਚਲਾ ਇੰਨੇ। ਕੋਈ ਨਹੀਂ ਕਰਾਂ,
ਚਲਾ ਰੱਖੀਏ ਗੱਲਬਾਤ, ਇੱਕ ਦੋ ਦਿਨਾਂ ਤਾਈਂ ਕੋਈ ਕਰ ਹੱਲ।
ਕੋਈ ਨਹੀਂ, ਫਿਰ ਦੇਖਦੇ ਆਂਗੇ।
ਹੋਰ ਉਧਰ ਉਹ ਪ੍ਰਧਾਨ ਨੂੰ ਚਾਹ ਦਾ ਆਖਿਆ ਹੋਇਆ ਤੈਂ ਚਾਹ ਨਹੀਂ ਲੈ ਕੇ ਆਈ।
ਹਾਂ, ਕੋਈ ਨਹੀਂ, ਕਿੱਥੇ ਐ?
ਇੱਥੇ ਫਿਰਦੀ ਆ ਉਹ ਖੁਸ਼ੀ, ਉਹ ਕਿਹੜਾ ਸੁਣਦੀ ਆ, ਲਾ ਕੇ ਕੰਨਾਂ 'ਚ ਬੈਠੀ ਰਹਿੰਦੀ ਆ।
ਦੁਬਾਰੇ ਕਹਿ ਦੇ। ਕੋਈ ਨਹੀਂ, ਕਹਿ ਦੇ ਦੁਬਾਰੇ, ਇੱਥੇ ਹੀ ਹੋਊਗੀ ਕੰਮ ਧੰਦਾ।
ਇੱਕ ਉਹ ਪਤਾ ਨਹੀਂ ਕਿੱਧਰ ਗਈ ਆ। ਉੱਤੀ ਮਾਰਨਾ ਉਹ ਭਰਜਾਈ ਨੂੰ ਬੋਲ, ਚਾਹ ਦਾ ਆਖਿਆ ਸੀ,
ਉਹ ਇੱਥੇ ਹੀ ਹੋਊਗੀ।
ਸੁਣ ਸੁਣ ਗਿਆ, ਸੁਣ ਗਿਆ, ਸਮਾਂ ਸਾਹਮਣੇ ਖੜੀ ਆ ਤੁਹਾਡੇ, ਅੱਖਾਂ ਚ ਅੱਖਾਂ ਪਾਈ।
ਉਹ ਸੁਣਦਾ ਨਹੀਂ।
ਹਾਂ, ਦੱਸ ਕੀ ਕਹਿਣਾ?
ਚਾਹ ਬਣਾ ਲਈ?
ਚਾਹ ਕਿੱਥੇ ਬਣਾ ਲਈ?
ਕਿਉਂ
ਦੁੱਧ ਪਾਟ ਗਿਆ। ਹੁਣ ਦੁਬਾਰਾ ਸਿਆਪੇ ਉਹੀ ਗੱਲ। ਹੁਣ ਕੋਈ ਮੈਂਸ ਨਹੀਂ ਹੈਗੀ, ਹੁਣ ਮੈਂਸ ਮਿਲ ਪੂਗੀ ਕਿਤੇ, ਹੱਥ ਨੇ ਚੋਊਂਗੀ ਹੁਣ, ਜਾਂ ਤਾਂ ਮੁੱਲ ਲਿਆ ਦੁੱਧ ਕਿਤੇ।
ਮੁੱਲ ਹੀ ਲਿਆ ਓਏ,
ਹਾਂ,
ਲਿਆਉਣਾ ਫਿਰ ਮੈਂ। ਚੰਗਾ, ਤੂੰ ਇਹਨੂੰ ਕਦੇ ਚਾਹ ਬਣਾ ਦੁਬਾਰੇ।
ਜਾਂ ਚਾਹ ਬਣਾ ਇਹਨੇ ਲਿਆਉਂਦਾ ਫਿਰ।
ਜਾਵੇ ਜਾ ਕੁਦਰਾ, ਸੋਹਣਾ ਨੀ ਲੱਗਦਾ ਤੂੰ, ਉਹੀ ਗੱਲ।
ਜਾਨਾ ਮੈਂ ਡੈਰੀ 'ਚ ਜਾਨਾ।
ਗੱਲ ਕਰ ਲਈ ਮੈਂ ਇਹਦੇ ਨਾਲ ਉਹਦੀ 40,000 ਰੁਪਏ ਦੀ।
ਕੀ ਗੱਲ ਕਰ ਲਈ? 40,000 ਚ ਕਿਵੇਂ?
ਉਹ ਯਾਰ ਤੂੰ ਉਦੋਂ ਭੁੱਲ ਜਾਂਦੀ ਆ, ਇਹਨੂੰ ਕਿਹਾ ਨੀ ਵੀ ਰਿਸ਼ਤੇ ਵਾਲਾ 40,000 ਰੁਪਏ ਮੰਗਦਾ,
ਹਾਂ, ਕੀ ਕਹਿੰਦਾ ਫਿਰ?
ਕਹਿੰਦਾ ਮੈਂ ਕਰ ਦੂੰਗਾ।
ਇਹਦੇ ਕੋਲ ਕੀ ਛੁਣਛਣਾ, ਇਹਦੇ ਕੋਲ ਕੀ ਹੈ ਤੈਨੂੰ?
ਦੇ ਦੂ, ਆਪੇ ਦੇਊਗਾ, ਬਹੂ ਮਰਦ ਦੇਊਗਾ ਹੀ।
ਉਹ ਮਾਰਾ ਤਾਂ ਦੇਊਗਾ।
ਹੋਰ
ਚਲ ਜਿਵੇਂ ਮਰਜ਼ੀ ਕਰ ਲੈ, ਮੈਂ ਤਾਂ ਕੁਛ ਨਹੀਂ ਕਹਿੰਦੀ।
ਤੂੰ ਠੀਕ ਕਰਵਾ ਦਈਏ, ਤੂੰ ਦੇਖ, ਤੂੰ ਦੱਸ ਮੈਨੂੰ।
ਇਹੋ ਜੀ ਨਾ ਹੋਵੇ ਨਾ ਜਿਹੜੇ ਦੋ ਲੜਾ ਉਹ ਵੀ ਲੈ ਕੇ ਭੱਜੇ।
ਉਹ ਯਾਰ ਉਹ ਵਧੀਆ ਬੰਦਾ ਹੈਗਾ ਜਿਹੜਾ ਕਰਵਾਉਂਦਾ ਤਾਇਆ।
ਹੋਰ ਕਿਤੇ ਉਹੀ ਗੱਲ, ਬਾਹਰ ਕੇ ਮੋਟਰਸਾਈਕਲ ਖੜਾ ਰਿਹਾ ਕਰੇ।
ਆਪਣੇ ਤੋਂ ਤਾਂ ਛੱਟੂ ਖੜਾ, ਆਪੇ ਦੇਖੀ ਜਾਊ ਜਿਹੜਾ।
ਆਪਣੇ ਮੈਨੂੰ ਨੀ ਪਤਾ, ਅਗਲੀ ਕਹਿ ਦੂਗੀ ਜੇ ਇਹੋ ਜੀ ਕੋਈ ਹੋਊਗਾ, ਜਿਹੇ ਜੀ ਆਪ ਹੈ ਉਹੇ ਜੀ ਇਹ ਹੋਊਗੀ। ਮੁੜ ਕੇ ਅਗਲਾ ਮਾੜੀ ਅੱਖ ਮੇਰੇ ਤੇ ਵੀ ਰੱਖਣ ਲੱਗ ਜੂ।
ਹਾਂ ਕਿਵੇਂ ਕਹੂ ਸਾਲਾ,
ਮੈਂ ਤੈਨੂੰ ਦੱਸਾਂ, ਮੈਂ ਕੁੜੀ ਆਪ ਦੇਖੂ ਪਹਿਲਾਂ।
ਹਾਂ ਕਿਵੇਂ ਰੱਖੂ ਮਾੜੀ। ਹਾਂ ਫਿਰ ਦੇਖਣਾ ਤਾਂ ਹੋਰ ਕੌਣ ਜਾਊ, ਤੂੰ ਹੀ ਜਾਵੇਂਗੀ ਦੇਖਣ
ਹਾਂ, ਮੈਂ ਤੈਨੂੰ ਦੱਸਾਂ ਉਹੀ ਗੱਲ, ਅੱਜ ਕੱਲ ਚੱਜ ਦਾ ਧੀ ਪੁੱਤ ਮਸਾਂ ਹੀ ਮਿਲਦਾ। ਆ ਲੋਫਰਾਂ ਆਈਆਂ ਬਥੇਰੀਆਂ ਫਿਰਦੀਆਂ।
ਤੂੰ ਯਾਰ।
ਮੈਂ ਤਾਂ ਮੈਨੂੰ ਪਹਿਲੀ ਗੱਲ ਤਾਂ ਆਏ ਆ, ਬਾਹਲੀ ਸੋਹਣੀ ਸੁਨੱਖੀ ਤਾਂ ਕੁੱਦਰ ਨਾਲ ਵਿਆਹ ਕਰੂੰਗੀ। ਮਿਲੂਗੀ ਚੱਜ ਹਾਲ ਮਸਾਂ ਮਿਲੂ, ਪਹਿਲੀ ਗੱਲ ਤਾਂ ਉਮਰ ਵਾਲੀ ਕੁੱਦਰ ਦੀ।
ਫਿਰ ਹਾਂ, ਪਰ ਤੂੰ ਇੰਨੇ ਕੋ ਰੱਖਦੀ ਕੰਡੀਸ਼ਨ, ਚੱਜ ਦੀ ਹੋਵੇ, ਸੋਹਣੀ ਹੋਵੇ, ਤੈਨੂੰ ਵੀ ਪਤਾ ਉਹ ਟੱਪਿਆ ਉਮਰ ਦਾ ਜਾਈ ਜੀ ਮਿਲਦੀ ਹੈ, ਠੀਕ ਹੈ।
ਮੈਨੂੰ ਐ ਜੀ ਲੱਗਦਾ ਕੋਈ ਮਿਲਣੀ ਨਹੀਂ, ਮੈਂ ਤਾਂ ਕਹਿੰਦੀ ਆ, ਮੈਂ ਤਾਂ ਸੋਚਿਆ, ਮੈਨੂੰ ਟੈਨਸ਼ਨ ਰਹਿੰਦੀ ਆ।
ਟੈਨਸ਼ਨ ਰਹਿੰਦੀ ਤੇ ਟੈਨਸ਼ਨ ਦੂਰ ਕਰਨ ਨੂੰ ਕਹਿੰਦੇ ਆ ਵੀ ਉਹ ਕਰਵਾਉਂਦਾ ਹੁਣ ਦੇਖ ਆਉਣੇ।
ਕਿਹਦੀ ਗੱਲ ਕਰਦਾ? ਕੌਣ ਕਰਵਾਉਂਦਾ?
ਉਹ ਨੀ ਤਾਇਆ, ਉਹ ਕਿਹੜਾ ਤਾਇਆ ਯਾਰ, ਮੇਰੇ ਧਿਆਨ ਚ ਨਿਕਲ ਗਿਆ, ਨਾਸੂ।
ਕਿਹੜਾ? ਅੱਛਾ, ਉਹਦੇ ਤਾਂ ਪੱਟੇ ਦਰਖਤ ਨਹੀਂ ਹਰੇ ਹੋਏ।
ਮੈਂ ਤਾਂ ਮੈਨੂੰ ਪਤਾ ਹੀ ਆ, ਪਰ ਜੇ ਆਪਣਾ ਕੰਮ ਹੁੰਦਾ ਮਾੜਾ ਕੀ, ਇੱਕ ਵਾਰ ਦੇਖ ਲੈਂਦੇ ਹਾਂ।
ਹਾਂ, ਚੰਗਾ ਮਗਰ ਲੱਗਣਾ ਲੱਗ ਜਾ, ਪੈਸੇ ਡੋਬਣੇ ਆ ਜਿਹੜੇ ਹੈਗੇ ਆ ਦੋ ਹੱਥ 'ਚ, ਮੈਂ ਤੈਨੂੰ ਦੱਸਾਂ ਉਹ ਡੋਬ ਲਾ। ਗੱਲ ਕਰ, ਮੈਨੂੰ ਨੀ ਪਤਾ, ਮੈਨੂੰ ਯਕੀਨ ਨਹੀਂ ਉਹਦੇ ਤੇ ਕਿ ਉਹ ਰਿਸ਼ਤਾ ਕਰਾ।
ਮੈਨੂੰ ਤੇਰੇ ਤੇ ਨਹੀਂ ਹਮ, ਤੈਨੂੰ ਕੀ ਦਿੱਕਤ ਆ? ਮੈਨੂੰ ਤਾਂ ਕੋਈ ਗੱਲ ਜੀ ਹੋਰ ਹੀ ਲੱਗਦੀ।
ਦਿੱਕਤ ਤਾਂ ਕੀ ਗੱਲ ਹੋਰ ਲੱਗਦੀ ਆ?
ਹੋਰ ਫਿਰ ਤੂੰ ਕਿਉਂ ਨਹੀਂ ਹੋਣ ਦਿੰਦੀ?
ਹੋਰ ਨਾ ਕਿਤੇ ਕੁਝ ਹੋਰ ਹੀ ਮੈਂ ਤੋਂ ਲੈਣੀ ਦੱਖੂ ਦਾਣੇ ਮੈਂ ਤਾਂ ਕਰਦਾ ਵਿੱਚ ਦੀ ਗੱਲਾਂ ਕੱਢਦਾ ਮੇਰੇ।
ਗੱਲਾਂ ਕਿਉਂ ਕਰਦਾ ਫਿਰ, ਤੈਨੂੰ ਕੀ ਅਜੇ ਕਰਵਾਉਂਦਾ ਤਾਂ?
ਮੈਂ ਤਾਂ ਇਹ ਕਹਿੰਨੀ ਆ ਕਈ ਵਾਰ ਕੋਈ ਇਹੋ ਜਿਹੀ ਨਾ ਆ ਜੇ ਜਿਹੜਾ ਸਾਰਾ ਕੁਝ ਲੈ ਜੇ, ਮੈਨੂੰ ਆਹ ਟੈਨਸ਼ਨ ਆ ਬਸ।
ਕੋਈ ਨਹੀਂ ਜਾਂਦੀ ਯਾਰ, ਆਪਣੇ ਹੈ ਕੀ ਲਿਜਾਣ ਨੂੰ?
ਹਾਂ, ਹੋਰ ਕੀ ਆ?
ਹੈ ਕੀ ਆ? ਕੁੱਦਰ ਨੂੰ ਤਾਂ ਭਲਾ ਲੈ ਜਾ, ਉਹ ਵੀ ਚੰਗਾ ਜਿਹਾ ਲੈ ਜਾ।
ਕੀ
ਕੁੱਦਰ ਨੂੰ ਲੈ ਜਾਊ, ਹੋਰ ਆਪਣੇ ਕੀ ਲਿਜਾ?
ਭਰਿਆ ਭਰੂਣਾ ਘਰ, ਸੁੱਖਣਾ ਸਾਰਾ ਕੁਛ ਹੀ ਆ, ਹੈ ਕਿਉਂ ਨੀ?
ਉਹ ਤਾਂ ਆਪਣਾ, ਉਹਦਾ ਕਹਿਣਾ ਮੈਂ।
ਉਹਦਾ ਕਹਿਣਾ ਗਾ 2 ਕਿੱਲੇ ਜ਼ਮੀਨ ਦੇ ਆ, ਜੇ ਅਗਲੀ ਨੇ ਜ਼ਮੀਨ ਨਾ ਲਵਾਈ ਕੀ ਪਤਾ ਉਹਨਾਂ ਤੋਂ ਵੀ ਜਾਵਾਂਗੇ ਆਪਾਂ ਤਾਂ।
ਲੈ ਫਿਰ ਉਹੀ ਤਾਂ ਚੱਕਰ, ਫਿਰ ਉਹਦੀ ਆਪਾਂ ਨੂੰ ਕੀ ਆ, ਫਿਰ ਕੁੱਦਰ ਨੂੰ ਤਾਂ ਲੈ ਕੇ ਜਾਊ ਨਾਲ।
ਮੇਰੇ ਭਾਵੇਂ ਤਾਂ ਕੁੱਦਰ ਨੂੰ ਲੈ ਜੇ, ਮੇਰੇ ਭਾਵੇਂ ਕੁੱਦਰ ਦੀ ਜ਼ਮੀਨ ਲੈ ਜੇ, ਬਸ ਮੇਰਾ ਖਹਿੜਾ ਛੱਡੋ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰ ਲਓ, ਠੀਕ ਹੈ ਨਾ?
ਫਿਰ ਇਹ ਗੱਲਾਂ ਕੋਈ ਕਬੀਲਦਾਰੀ ਵਾਲੀਆਂ ਤਾਂ ਕਿਉਂ ਨਹੀਂ ਬੋਲਦੀ ਹੋਰ ਫਿਰ?
ਮੈਂ ਤੁਹਾਡੀ ਗੱਲ ਦੇ ਵਿੱਚ ਬੋਲਦੀ ਨਹੀਂ। ਹਾਂ, ਤੁਸੀਂ ਕਰੋ ਬੰਦੇ ਫੈਸਲੇ, ਮੈਨੂੰ ਪਤਾ ਮੇਰਾ ਹੱਕ ਨਹੀਂ ਬਣਦਾ ਤੁਹਾਡੀ ਗੱਲ ਦੇ ਵਿੱਚ ਬੋਲਣ ਦਾ, ਨਾ ਮੈਂ ਬੋਲਾਂ, ਮੈਂ ਨਹੀਂ ਬੋਲਦੀ। ਜਦੋਂ ਮੇਰੀ ਸੁਣਨੀ ਨਹੀਂ, ਜਦੋਂ ਮੇਰੀ ਕਹੀ ਗੱਲ ਉਹ ਨਹੀਂ ਕਰਨੀ, ਫਿਰ ਮੇਰਾ ਬੋਲਣ ਦਾ ਕੋਈ ਹੱਕ ਨਹੀਂ।
ਫਿਰ ਹੁਣ ਤੂੰ ਸਹੀ ਦੱਸ ਕਹਿਣੀ ਕੀ ਆ, ਕਿਵੇਂ ਵੀ ਨਾ ਲੱਗੇ ਉਹਨੂੰ ਨਾ ਬੁੜੇ ਤੋਂ ਸਾਲ ਕਰਵਾ ਲਈ।
ਮੈਂ ਐਂ ਕਹਿੰਦੀ ਆ ਕਿ ਉਹਦੇ ਹੱਥੋਂ ਤੁਸੀਂ ਨਾ ਲਓ, ਮੈਨੂੰ ਉਸ ਬੁੱਢੇ ਦੇ ਹੱਥੋਂ ਯਕੀਨ ਨੀ।
ਹਾਂ, ਤਾਂ ਹੋਰ ਦੇਖ ਲੈ ਕੋਈ, ਤੂੰ ਹੀ ਦੇਖ ਲੈ ਕੋਈ ਹੋਊ
ਹਾਂ ਚੱਲ ਦੇਖ ਲੂੰ ਫਿਰ, ਮੈਂ ਦੇਖ ਲੈਂਦੀ।
ਹਨਾ, ਰਿਸ਼ਤੇਦਾਰੀ ਚ ਹੁੰਦੀ ਆ ਕੋਈ ਯਾਰ।
ਜੇ ਹੁੰਦੀ ਮੈਂ ਤਾਂ ਉਹਦੇ ਦੀ ਕਰਾ ਦਿੰਦੀ ਬਥੇਰੇ, ਮੈਂ ਤਾਂ ਉਹੀ ਗੱਲ ਬਥੇਰਾ ਸੁੱਖਾਂ ਸੁੱਖ ਸੁੱਖ ਕਰ ਲਵਾਂ, ਮੈਂ ਤਾਂ ਸੁੱਖਾਂ ਵੀ ਵਾਲੀਆਂ ਦੇਣ ਵਾਲੀਆਂ ਪਈਆਂ।
ਖਾਣਾ ਨਹੀਂ ਹੁੰਦਾ ਹੁੰਦਾ ਕੋਈ ਰਿਸ਼ਤੇਦਾਰੀ ਚ ਧਿਆਨ ਮਾਰ ਕੇ ਕੋਈ ਤੇ ਤੁਹਾਡੀ ਕੁੜੀ ਹੈ ਤਾਂ ਹੈਗੀ।
ਕਿਹੜੀ?
ਹੋਰ ਨਹੀਂ ਤੁਹਾਡੇ ਗੁਆਂਢੀਆਂ?
ਨਾ ਭਾਈ, ਉਹ ਤਾਂ ਉਹ ਉਹੀ ਗੱਲ, ਉਹ ਤਾਂ ਉਹ ਆ ਗਈ ਰਹਿਣ ਦੇ, ਲਾਂਭਾ ਆ ਜੂ ਉਹਦਾ ਤਾਂ, ਮੈਂ ਤੈਨੂੰ ਦੱਸਾਂ। ਹਾਂ, ਹੁਣ ਤਾਂ ਤਿੰਨ ਬੰਦੇ ਬਦਲਤੇ ਤੂੰ ਪਹਿਲਾਂ।
ਹਾਂ,
ਹਾਂ, ਹੁਣ ਤਾਂ ਏਡੇ ਏਡੇ ਸੋਹਣੇ ਬਦਲਤੇ। ਕੁੱਦਰ ਨੂੰ ਕਿੱਥੇ ਪਸੰਦ ਕਰਦੀ ਆ ਉਹ? ਨਾ, ਉਹ ਨੀ ਕਰਦੀ। ਹਾਂ, ਮੈਂ ਤੇ ਕੁੱਦਰ ਨੂੰ ਲਈ ਫਿਰਾਂ, ਮਗਰੋਂ ਉਹੀ ਗੱਲ ਕੁੱਦਰ ਲਾਲਚ ਪੈ ਜੇ, ਮੁੜ ਕੇ ਨਾ ਉਹ ਪਾਸੇ ਦਾ ਨਾ ਉਹ ਪਾਸੇ ਦਾ, ਮਗਰੋਂ ਕੁੱਦਰ ਮੈਨੂੰ ਠਿੱਠ ਕਰੀ ਜਾਵੇ।
ਤਾਂ ਹੁਣ
ਮੈਂ ਤੈਨੂੰ ਦੱਸਾਂ, ਨਾ ਭਾਈ, ਮੈਂ ਨੀ ਇਹ ਰਿਸਕ ਲੈਂਦੀ ਏਡਾ ਵੱਡਾ।
ਰਿਸਕ ਲੈਣਾ ਪਊ, ਹੋਰ ਕੌਣ ਲਊ ਫਿਰ? ਹੋਰ ਦੇਖ ਲੈ ਕੋਈ, ਫਿਰ ਚਲੋ ਇਹ ਵੀ ਜ਼ਰੂਰੀ ਆ।
ਤੂੰ ਲੈ ਲੈ ਰਿਸਕ, ਮੈਂ ਤਾਂ ਕੁਛ ਨੀ ਕਹਿੰਦੀ।
ਮੈਂ ਤੇਰੇ ਨਾਲ ਹੀ ਆ।
ਚੰਗਾ ਫਿਰ।
ਤੂੰ ਉੱਚੀ ਆ, ਕੁਛ ਨਹੀਂ।
ਚੱਲ ਕਰ ਲਾਂਗੇ ਗੱਲ, ਮਾਸੀ ਨੂੰ ਕਹਿ ਦਿੰਦੇ ਜੇ ਮਾਸੀ ਕਰਾ ਦੇ ਕੋਈ।
ਜਿਹੜੀ ਉਹ ਮਾਸੀ
ਆਹ ਦੇਖ ਮਾਸੀ ਕਾ ਮਾਸੀ, ਹਾਂ ਸਿੰਦਰ ਮਾਸੀ।
ਸਿੰਦਰ, ਸਿੰਦਰ ਨੂੰ ਕਹਿ ਦੇ ਫਿਰ।
ਹਾਂ, ਉਹ ਆਇਆ, ਮੈਨੂੰ ਇੰਨਾ ਪਤਾ ਰਿਸ਼ਤਾ ਇਹਦਾ ਕਰਨਾ ਪਊ ਭਾਈ, ਹੱਲਿਆ ਫਿਰਦਾ।
ਤੇ ਹੋਰ ਮੈਂ ਹੀ ਕਹਿਣਾ, ਮੈਨੂੰ ਵੀ ਹੁਣ ਪਿੰਡ ਚੋਂ ਲਾਂਭੇ ਆਉਂਦੇ ਆ।
ਹਾਂ, ਉਹੀ ਤਾਂ ਗੱਲ ਆ, ਕਰਨਾ ਜ਼ਰੂਰ ਪਊਗਾ।
ਤੇ ਪੁੱਛ ਤੂੰ।
ਚੱਲ ਚੰਗਾ, ਮੈਂ ਚਾਹ ਧਰਦੀ ਆ। ਚੱਲ ਫਿਰ ਮਾਸੀ ਨੂੰ ਦੇ ਲਾ ਕੇ ਸੁਨੇਹਾ, ਕਹਦੇ ਤੈਨੂੰ ਉਹਨੇ ਸੱਦਿਆਗਾ ਤੇ ਕੇਰਾਂ ਤੂੰ ਜੇ ਮਾਸੀ ਆ ਗਈ, ਮਾਸੀ ਨੂੰ ਮੈਂ ਸਮਝਾ ਦੂੰਗੀ ਇਕੱਲੀ ਬਸ।
ਫਿਰ ਮਾਸੀ ਕੋਲੇ ਜਾਣਾ ਫਿਰ।
ਹਾਂ, ਤੂੰ ਮਾਸੀ ਕੋਲ ਜਾ ਕੇ ਆ, ਕਹਦੇ ਵੀ ਮਾਸੀ ਤੈਨੂੰ ਘਰੇ ਸੱਦਿਆ ਸਾਡੇ ਘਰੇ। ਕੱਲ ਕੋਈ ਨੀ ਕਰਨੀ ਮਾਸੀ ਕੋਲੇ, ਮੈਂ ਕਰੂੰਗੀ ਬਹਿ ਕੇ, ਕਿਤੇ ਤੂੰ ਆਪ ਫਰੋਲਣ ਬਹਿ ਜੇ ਗੱਲਾਂ, ਠੀਕ ਆ?
ਠੀਕ ਹੈ, ਕੋਈ ਨਾ,
ਹਾਂ, ਜਾ ਕੇ ਕਹਿ ਕੇ ਆ ਕਿ ਮਾਸੀ ਸਾਡੇ ਘਰੇ ਸੱਦਿਆ।
ਠੀਕ ਹੈ, ਚਲ ਫਿਰ ਮੈਂ ਵੀ ਜਾਣਾ, ਇਹਨੇ ਕੁੱਤਰ ਨਾਲ ਦੁੱਧ ਲੈ ਕੇ ਆ।
ਹਾਂ, ਫੇਰ ਹੀ ਚਾਹ ਕਰੂੰ ਮੈਂ ਵੀ ਹੁਣ। ਹਾਂ ਹਾਂ।
ਹੋਰ ਟੈਨਸ਼ਨਾਂ ਵੜ ਵੜ ਖਾਂਦੀਆਂ ਮੈਨੂੰ ਤਾਂ।
ਟੈਨਸ਼ਨ ਤਾਂ ਹੁਣ ਹੁੰਦੀ ਆ। ਕਰੀਆਂ।
ਆ ਜਾ ਵੇ, ਆ ਜਾ ਪੁੱਤ, ਇਹ ਕਿਵੇਂ ਆਇਆ ਸੀ ਸ਼ੇਰਾ?
ਵਧੀਆ, ਠੀਕ ਆ, ਬਸ ਕੰਮ ਆਇਆ ਤੇਰੇ ਕੋਲ।
ਹਾਂ, ਇੱਧਰ ਆ ਜਾ, ਇੱਥੇ ਬੈਠ ਮੇਰੇ ਬਰੋਬਰ। ਅੱਛਾ ਠੀਕ ਹੈ, ਚੱਲ ਬਹਿ ਜਾ, ਬਹਿ ਜਾ।
ਹੋਰ ਠੀਕ ਆ?
ਹਾਂ, ਕਿਵੇਂ ਆਉਣੇ ਹੋਏ?
ਕੰਮ ਸੀਗਾ ਤੇਰੇ ਤਾਈਂ।
ਲਾਏ ਕੀੜੀ ਦੇ ਘਰੇ ਰਹਿਣਾ, ਮੇਰੇ ਤਾਂ ਕੀ ਕੰਮ ਪੈ ਗਿਆ?
ਨਾ ਮਾਸੀ, ਕੀੜੇ ਨਾ ਆਇਆ ਸਰ, ਉਹ ਨਾ ਕਰ ਤੂੰ ਹਨਾ।
ਹਾਂ।
ਉਹ ਤੈਨੂੰ ਖੁਸ਼ੀ ਨੇ ਬੁਲਾਇਆ ਸੀ, ਕੋਈ ਕੰਮ ਹੋਊਗਾ ਘਰੇ।
ਅੱਛਾ, ਹੁਣੀ ਚੱਲਾਂ?
ਹਾਂ, ਹੁਣੀ ਬਾਗ ਚੱਲ ਫਿਰ।
ਚੱਲ ਚੱਲ, ਮੈਂ ਆ ਭਾਂਡੇ ਜਾ ਕੇ ਚੱਕੂ ਫਿਰ।
ਭਾਂਡੇ ਮਾਸੀ ਤੂੰ ਵੀ ਕੰਮ ਕੁਮ ਵਧੀਆ ਸਫਾਈ ਨਹੀਂ ਰੱਖਦੀਆਂ ਹਨਾ।
ਬਸ ਕਿੱਥੇ ਮੇਰਾ ਜੀ ਨਹੀਂ ਕਰਦਾ ਕੱਲੀ ਦੇ ਕਰਨ ਨੂੰ।
ਆਹ ਤਾਂ ਇਕੱਠੇ ਇਕੱਠੇ ਕਰ ਲੈਂਦਾ। ਹੋਰ ਕੀ ਆ,
ਚੱਲ, ਕੂਲਰ ਬੰਦ ਕਰਦਾ।
ਕਰਦੇ ਬੰਦ।
ਆ ਬਾਹਰ ਚ ਪੇੜ ਦੇ।